ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਸਾਖੀ ਵਿੱਚ ਆਪਾਂ ਜਾਣਦੇ ਹਾਂ ਕਿ ਜਿਸ ਨਾਗ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਛਾਂ ਕੀਤੀ ਸੀ, ਉਸ ਦਾ ਕੀ ਬਣਿਆ। ਤਾਂ ਆਓ ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਇਹ ਗੱਲ ਉਦੋਂ ਦੀ ਹੈ ਜਦੋਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੱਝਾਂ ਚਰਾਉਣ ਗਏ ਹੋਏ ਸਨ ਤੇ ਧੁੱਪ ਬੜੀ ਤੇਜ਼ ਸੀ। ਗੁਰੂ ਜੀ ਨੇ ਇੱਕ ਦਰੱਖਤ ਹੇਠ ਇੱਕ ਚਾਦਰ ਵਿਛਾਈ ਅਤੇ ਉੱਥੇ ਬੈਠ ਕੇ ਵਿਸ਼ਰਾਮ ਕਰਨ ਲੱਗੇ। ਸੂਰਜ ਦੂਜੇ ਪਾਸੇ ਜਾਣ ਲੱਗਾ ਤੇ ਗੁਰੂ ਜੀ ਦੇ ਮੂੰਹ ਉੱਤੇ ਧੁੱਪ ਪੈਣ ਲੱਗ ਗਈ। ਇਹ ਦੇਖ ਕੇ ਕਾਲਾ ਕੋਬਰਾ ਸੱਪ ਉਹਨਾਂ ਕੋਲ ਆਇਆ ਤੇ ਉਹਨਾਂ ਦੇ ਮੂੰਹ ਕੋਲ ਆਪਣਾ ਫਣ ਫੈਲਾ ਦਿੱਤਾ। ਅਚਾਨਕ ਰਾਏ ਬੁਲਾਰ ਆਪਣੇ ਸਿਪਾਹੀਆਂ ਨਾਲ ਘੋੜੇ 'ਤੇ ਸਵਾਰ ਹੋ ਕੇ ਉਸ ਰਾਸਤੇ ਉੱਤੋਂ ਲੰਘ ਰਹੇ ਸਨ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਵਿਸ਼ਰਾਮ ਕਰ ਰਹੇ ਸਨ। ਇਸ ਚਮਤਕਾਰ ਨੂੰ ਦੇਖ ਕੇ ਰਾਏ ਬੁਲਾਰ ਨੇ ਆਪਣੇ ਸਿਪਾਹੀਆਂ ਨੂੰ ਕਿਹਾ, ਜਿਹੜਾ ਇਹ ਬਾਲਕ ਹੈ, ਇਹ ਜ਼ਰੂਰ ਕੋਈ ਮਹਾਂਪੁਰਖ ਹੈ, ਨਹੀਂ ਤਾਂ ਹੁਣ ਤੱਕ ਸੱਪ ਨੇ ਇਸ ਨੂੰ ਡੰਗ ਮਾਰ ਦੇਣਾ ਸੀ ਤੇ ਇਸ ਦੀ ਮੌਤ ਹੋ ਜਾਣੀ ਸੀ। ਫਿਰ ਸਿਪਾਹੀਆਂ ਨੇ ਰਾਏ ਬੁਲਾਰ ਨੂੰ ਦੱਸਿਆ ਕਿ ਇਹ ਬਾਲਕ ਕੋਈ ਹੋਰ ਨਹੀਂ, ਪਟਵਾਰੀ ਮਹਿਤਾ ਕਾਲੂ ਜੀ ਦਾ ਪੁੱਤਰ ਹੈ। ਸਿਪਾਹੀ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਠਾਉਣ ਗਏ ਤਾਂ ਸੱਪ ਉੱਥੋਂ ਵਿਲੋਪ ਹੋ ਗਿਆ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਦੋਂ ਅੱਖ ਖੁੱਲ੍ਹੀ ਤਾਂ ਉਹਨਾਂ ਨੇ ਰਾਏ ਬੁਲਾਰ ਜੀ ਨੂੰ ਨਮਸਕਾਰ ਕੀਤੀ। ਰਾਏ ਬੁਲਾਰ ਜੀ ਨੇ ਗੁਰੂ ਜੀ ਦਾ ਮੱਥਾ ਚੁੰਮਿਆ ਤੇ ਆਪਣੇ ਗਲ ਨਾਲ ਲਾ ਲਿਆ। ਇਸ ਤੋਂ ਬਾਅਦ ਰਾਏ ਬੁਲਾਰ ਜੀ ਆਪਣੇ ਘਰ ਆਏ ਤੇ ਮਹਿਤਾ ਕਾਲੂ ਜੀ ਨੂੰ ਆਪਣੇ ਘਰ ਬੁਲਾਇਆ ਅਤੇ ਕਹਿਣ ਲੱਗੇ, ਪਟਵਾਰੀ ਸਾਹਿਬ, ਆਪ ਜੀ ਦਾ ਪੁੱਤਰ ਕੋਈ ਆਮ ਇਨਸਾਨ ਨਹੀਂ ਹੈ। ਇਸ ਨੂੰ ਕਦੇ ਵੀ ਡਾਂਟ ਫਿਟਕਾਰ ਨਹੀਂ ਕਰਨਾ। ਸ਼ਾਇਦ ਇਸ ਦੀ ਕਿਰਪਾ ਨਾਲ ਹੀ ਇਹ ਨਗਰ ਵਸ ਰਿਹਾ ਹੈ। ਤੁਸੀਂ ਤਾਂ ਧੰਨ ਹੋ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਵਰਗਾ ਪੁੱਤਰ ਤੁਹਾਡੇ ਘਰ ਹੈ। ਮਹਿਤਾ ਕਾਲੂ ਜੀ ਕਹਿਣ ਲੱਗੇ ਕਿ ਹਾਲੇ ਤੱਕ ਤਾਂ ਇਹ ਮਹਾਂਪੁਰਖਾਂ ਵਰਗੀ ਕੋਈ ਗੱਲ ਨਹੀਂ ਕਰਦਾ। ਦੇਖਦੇ ਹਾਂ ਕਿ ਇਹ ਦਿਨ ਕਦੇ ਆਵੇਗਾ ਜਦ ਇਸ ਨੂੰ ਅਕਲ ਆਵੇਗੀ। ਇਸ ਤੋਂ ਬਾਅਦ ਇੱਕ ਦਿਨ ਫੇਰ ਰਾਏ ਬੁਲਾਰ ਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨਿੰਮ ਦੀ ਛਾਂ ਹੇਠਾਂ ਸੁੱਤੇ ਦਿਖੇ ਅਤੇ ਉਸ ਦਿਨ ਵੀ ਇੱਕ ਚਮਤਕਾਰ ਹੋਇਆ। ਜਿਵੇਂ-ਜਿਵੇਂ ਦਿਨ ਢਲਦਾ ਗਿਆ, ਉਵੇਂ-ਉਵੇਂ ਸਾਰੇ ਦਰੱਖਤਾਂ ਦੀ ਛਾਂ ਢਲਣ ਲੱਗ ਗਈ, ਪਰ ਜਿਹੜੇ ਦਰੱਖਤ ਥੱਲੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸੌਂ ਰਹੇ ਸਨ, ਉਸ ਦਰੱਖਤ ਦੀ ਛਾਂ ਦੂਰ ਨਹੀਂ ਹੋਈ। ਰਾਏ ਬੁਲਾਰ ਨੇ ਇਸ ਗੱਲ ਦਾ ਬਹੁਤ ਪ੍ਰਚਾਰ ਕੀਤਾ ਕਿ ਪਟਵਾਰੀ ਦਾ ਪੁੱਤਰ ਕੋਈ ਮਹਾਂਪੁਰਖ ਹੈ। ਕਿਹਾ ਜਾਂਦਾ ਹੈ ਕਿ ਜਦ ਗੁਰੂ ਜੀ ਸੰਸਾਰ ਨੂੰ ਇੱਕ ਕਰਤਾਰ ਦਾ ਸੰਦੇਸ਼ ਦੇਣ ਲਈ ਆਪਣੀਆਂ ਉਦਾਸੀਆਂ ਲਈ ਨਿਕਲੇ ਸੀ, ਤਾਂ ਉਦੋਂ ਉਹ ਨਾਗ ਵੀ ਗੁਰੂ ਜੀ ਦੇ ਪਿੱਛੇ-ਪਿੱਛੇ ਗਿਆ ਸੀ। ਵਕਤ ਲੰਘਦਾ ਗਿਆ ਤੇ ਗੁਰੂ ਜੀ ਆਪਣੀਆਂ ਉਦਾਸੀਆਂ ਦੌਰਾਨ ਇੱਕ ਪਿੰਡ ਵਿੱਚ ਪਹੁੰਚਦੇ ਹਨ ਤੇ ਉੱਥੇ 9 ਮਹੀਨੇ ਰਹਿੰਦੇ ਹਨ ਅਤੇ ਉਹ ਨਾਗ ਵਕਤ ਦੇ ਅਨੁਸਾਰ ਬੁੱਢਾ ਹੋ ਗਿਆ। ਉਸ ਦੀ ਇਹ ਹਾਲਤ ਵੇਖ ਕੇ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਉੱਥੇ ਹੀ ਆਪਣਾ ਬਚਿਆ ਹੋਇਆ ਜੀਵਨ ਬਤੀਤ ਕਰਨ ਨੂੰ ਕਿਹਾ। ਜਿਸ ਅਸਥਾਨ 'ਤੇ ਗੁਰੂ ਜੀ ਨੇ ਉਸ ਨਾਗ ਨੂੰ ਆਪਣਾ ਬਚਿਆ ਹੋਇਆ ਜੀਵਨ ਬਤੀਤ ਕਰਨ ਦਾ ਆਦੇਸ਼ ਦਿੱਤਾ ਸੀ, ਅੱਜ ਉਸ ਸਥਾਨ 'ਤੇ ਗੁਰਦੁਆਰਾ ਨਾਗੀਆਣਾ ਸਾਹਿਬ ਸਥਿਤ ਹੈ। ਇਹ ਗੁਰਦੁਆਰਾ ਪੰਜਾਬ ਦੇ ਛੋਟੇ ਜਿਹੇ ਪਿੰਡ ਦੋਗੇ ਵਿੱਚ ਮੌਜੂਦ ਹੈ। ਇਸ ਜਗ੍ਹਾ 'ਤੇ ਇੱਕ ਦਰੱਖਤ ਵੀ ਹੈ, ਜਿਸ ਦੇ ਥੱਲੇ ਬੈਠ ਕੇ ਗੁਰੂ ਜੀ ਨੇ ਪਰਮਾਤਮਾ ਦਾ ਸਿਮਰਨ ਕੀਤਾ ਸੀ। ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਅਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।